ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ। ਅੱਜ ਤਰੀਕ ਹੈਗੀ ਆ ਜੀ ਉਨੱਤੀ ਮਾਰਚ ਦੋ ਹਜ਼ਾਰ ਪੱਚੀ, ਸਮਾਂ ਕੁਝ ਦੋ ਕੁ ਵਜੇ ਦਾ ਜੀ। ਆਪਾਂ ਅੱਜ ਤੁਹਾਡੇ ਵੇਖਣ ਨੂੰ ਲੈ ਕੇ ਆਏ ਹਾਂ ਜੀ ਅੱਠ ਨਗ, ਠੀਕ ਹੈ ਜੀ। ਜ਼ਿਆਦਾਤਰ ਅੱਜ ਆਪਣੇ ਨਗ ਸਾਰੇ ਸੱਜਰ ਆ ਜੀ, ਠੀਕ ਹੈ ਜੀ। ਬਾਕੀ ਆਪਾਂ ਵੀਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਜੀ, ਕਿੰਨਾ ਟਾਈਮ ਹੋਇਆ ਸੂਇਆਂ ਨੂੰ, ਕਿੰਨੀ ਜਾਣਕਾਰੀ ਬਾਕੀ ਆਪਾਂ ਲੈਂਦੇ ਹਾਂ ਜੀ ਵੀਰ ਉਹਨਾਂ ਤੋਂ। ਤੇ ਆਜੋ ਆਪਾਂ ਕਰੀਏ ਗੱਲਬਾਤ ਸ਼ੁਰੂ। ਹੋਰ ਗਿੱਲ ਸਾਹਿਬ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ।
ਵਧੀਆ ਵਧੀਆ, ਕਿਰਪਾ।
ਹੋਰ ਪ੍ਰਤਾਪ ਜੀ, ਕੀ ਹਾਲ ਚਾਲ?
ਚੜ੍ਹਦੀ ਕਲਾ ਵਾ।
ਹੋਰ ਵੀਰ ਜੀ, ਕੀ ਹਾਲ ਚਾਲ?
ਇਹ ਤੇ ਕਮੰਤ ਦਾ ਚੇਤਾ ਨਾ ਭੁੱਲੇ।
ਓਕੇ ਓਕੇ, ਬਿਲਕੁਲ ਚੜ੍ਹਦੀ ਕਲਾ।
ਠੀਕ ਠਾਕ ਜੀ।
ਮੈਂ
ਹਾਂ,
ਕੀ ਗੱਲ ਅੱਜ ਢਿੱਲੇ ਢਿੱਲੇ ਲੱਗਣ ਦਾ?
ਢਿੱਲੇ ਨਹੀਂ ਮੌਜਾਂ ਕਰਨਾ, ਢਿੱਲੇ ਆਪਾਂ ਕਾਹਦੇ ਹੋਣਾ ਵਾ?
ਚਾਰ
ਕੋਈ ਨਾਲ ਕੋਈ ਕੰਮ ਨਹੀਂ ਹੈਗਾ, ਕੰਮ ਹੈ ਪੂਰੇ ਇਕੱਠੇ ਆ, ਰੱਬ ਦੀ ਕਿਰਪਾ ਬਾਬੇ ਬੁੱਢਾ ਸਾਹਿਬ ਦੀ।
ਵੇਖਿਆ ਮੇਲਾ? ਅੱਛਾ ਜੀ। ਹਾਂਜੀ। ਤੇ ਹਾਂਜੀ, ਅੱਜ ਕਿੰਨੇ ਲੈ ਗਏ ਜੀ ਪਸ਼ੂ ਵਿਕਾਊ?
ਚਾਰ ਮੱਝਾਂ, ਚਾਰ ਗਾਈਆਂ।
ਚਾਰ ਮੱਝਾਂ, ਚਾਰ ਗਾਈਆਂ।
ਆ ਮੱਝ ਆ ਰਿਹਾ, ਅੱਠ ਦਿਨ ਕੱਟੀ ਆ।
ਕਰੀਏ ਸ਼ੁਰੂ ਫਿਰ?
ਆ ਦੂਜਾ ਸੂਆ, ਝੋਟੀ ਨੀਲੀ ਰਾਵੀ।
ਨੀਲੀ ਰਾਵੀ ਦੀ ਬਿੱਲੀ ਗੋਲੀ।
ਠੀਕ ਹੈ ਜੀ, ਚਲੋ ਜੀ, ਦੱਸਿਓ ਇਹਦੇ ਬਾਰੇ ਜਾਣਕਾਰੀ।
ਇਹ ਆ ਖੜਦੀ ਅੱਠ ਕੁ ਦਿਨ।
ਅੱਛਾ ਜੀ, ਅੱਠ ਕੁ ਦਿਨ ਸੂਣ ਤੇ।
ਹਾਂਜੀ।
ਹਾਂਜੀ, ਤੇ ਕਿੰਨਵਾਂ ਸੂਆ ਭਾਜੀ ਇਹਦਾ?
ਇਹ ਦੂਜਾ ਸੂਆ।
ਦੂਜਾ ਸੂਆ ਸੂਣਾ ਹੈ।
ਹਾਂਜੀ।
ਬਾਕੀ ਇੱਧਰ ਵੇਖ ਫੇਸ ਵਿਖਾ ਭਰਾਵਾਂ ਨੂੰ, ਵੇਖ ਜਿਹਨੇ ਕੱਟ ਆਪ ਮਾਰਿਆ ਹੁੰਦਾ ਵਾ, ਇਹੋ ਜਿਹਾ ਰੱਬ ਨੇ ਇਹਨੂੰ ਰੂਪ ਹੀ ਇੱਕ ਲਹਿਦਾ ਦਿੱਤਾ ਵਾ।
ਠੀਕ ਹੈ ਜੀ। ਨੀਲੀ ਰਾਵੀ ਨਸਲ। ਹਾਂਜੀ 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 ਹਾਂਜੀ। ਤੇ ਭਾਜੀ ਕਿੰਨੇ ਕਿੰਨੇ ਦਿਨ?
ਅੱਠ ਦਿਨ ਖੜਦੀ।
ਅੱਠ ਕੁ ਦਿਨ, ਦੂਸਰਾ ਸੂਆ ਸੂਣਾ ਹੈ।
ਹਾਂ।
ਠੀਕ ਹੈ ਜੀ। ਤੇ ਪਹਿਲੇ ਸੂਏ ਦਾ ਕੋਈ ਜਾਣਕਾਰੀ?
ਦਿੱਤਾ ਨਾ ਦਸ ਹਜ਼ਾਰਾਂ ਕਿਲੋ ਦੁੱਧ।
ਆ ਜੱਟ ਨਸਲ ਝੋਟੀ ਨੇ ਭਰਿਆ, ਬਰੀਡ ਵਾਲੀ ਝੋਟੀ ਆ।
ਦਸ ਹਜ਼ਾਰ। ਠੀਕ ਹੈ ਜੀ, ਨੀਲੀ ਰਾਵੀ ਨਸਲ ਹੈ ਜੀ। ਤੇ
ਦੋ ਥਣ ਵਾਈਟ ਆ ਗਏ।
ਹਾਂਜੀ, ਦੋ ਥਣ ਵਾਈਟ।
ਕਿੱਡੀ ਠੰਡੀ ਧੀਰੀ ਹੈ, ਨਸਲ ਹੁੰਦੀ ਠੰਡੀ ਆ।
ਹਾਂਜੀ, ਜਿੱਦਾਂ ਮਰਜ਼ੀ ਤੋਰੀ ਜਾਓ ਨਾ, ਕੋਈ ਚੱਕਰ ਨਹੀਂ।
ਬਸ
ਲੀਟਰ ਨੂੰ ਪਰਵਾਹ ਹੀ ਕੋਈ ਨਹੀਂ।
ਹਾਂਜੀ।
ਜਾ ਇਹ ਹੀਰਾ ਗੱਲ ਕੋਈ ਕਹਿਣਾ ਨਹੀਂ ਆ।
ਹਾਂ, ਕਿੱਡੇ ਠੰਡੇ ਸੁਭਾਅ ਨਾਲ ਜਾਣਦਾ ਹੀ ਹੈ।
ਹੀਰਾ ਹੋਵੇ ਤੇ ਆਖਿਆ ਜਾਂਦਾ, ਹਰੀਆਂ ਨੂੰ ਥੋੜੀ ਆ ਦੇਣਾ।
ਹਾਂਜੀ ਹਾਂਜੀ ਹਾਂਜੀ।
ਆ ਗਿਆ ਕੀ ਹੈ?
ਦੂਸਰਾ ਸੂਆ, ਸੱਤ ਸੱਤ ਅੱਠ ਦਿਨ ਲੈਂਦੀ ਹੈ ਸੂਣ ਦੇ ਵਿੱਚ। ਤੇ
ਲੈ ਮੂੰਹ ਵਾ ਫਿਰ ਮਨ ਪਿਆ।
ਲਿਆਓ ਜੀ, ਲਿਆਓ ਲਿਆਓ ਜੀ, ਬਿੱਲੀ ਮਣ ਕੇ ਅੱਖ।
ਖਾ ਕੇ ਤੇ ਕਰੀ ਭਰਾਵਾਂ ਨੂੰ ਲੈ ਕੋਈ ਹੈਗੀ ਗੱਲ ਕਰਨ ਵਾਲੀ?
ਹਾਂਜੀ, ਸਹੀ ਗੱਲ। ਸਿੰਘ ਨਿੱਕਾ, ਗੋਲ ਸਿੰਘ।
ਭਾ ਵੀ ਨਿੱਕਾ।
ਹਾਂਜੀ, ਤੇ ਗਿੱਲ ਸਾਹਿਬ ਕੀ ਰੇਟ ਕੀ ਕਰਤਾ ਜੀ ਇਹਦਾ?
ਇਹਦੇ ਮੁੱਲ ਭਾਵੇਂ ਇੱਕ ਪੰਜ ਕਰ ਲਈਏ ਤਾਂ ਲੱਖ ਚ ਮਾਨਤਾਨ ਕਰਨਾ।
ਅੱਛਾ ਜੀ, ਇੱਕ ਪਚਾਨਵੇਂ ਦੇ ਵਿੱਚ ਪਹੁੰਚ।
ਇਹ ਪਚਾਨਵੇਂ ਚ ਪਹੁੰਚ ਪਹੁੰਚ।
ਠੀਕ ਹੈ ਜੀ, ਠੀਕ ਹੈ।
ਓਕੇ ਕਾ।
ਚਲੋ ਜੀ, ਆਪਾਂ ਚੱਲਦੇ ਹਾਂ ਜੀ ਦੂਸਰੇ ਨਗ ਤੇ। ਚਲੋ ਜੀ ਗਿੱਲ ਸਾਹਿਬ, ਇਹਦੇ ਬਾਰੇ ਦਿਓ ਜਾਣਕਾਰੀ।
ਇਹ ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ,
ਪੂਰੀ ਨੀਲੀ ਆ ਗਈ, ਪੂਰੀ ਨੀਲੀ।
ਬੂਰੀ ਨੀਲੀ।
ਹਾਂ, ਨੀਲੀਆਂ ਦੇ ਫੈਨ
ਇਹ ਅੱਠ ਕਿਲੋ ਦੁੱਧ ਆ,
ਆ ਠੀਕ ਹੈ ਜੀ।
ਲੋਕ।
ਮਗਰ ਕੱਟੀ।
ਅੱਠ ਕਿਲੋ ਦੁੱਧ, ਮਗਰ ਕੱਟੀ। ਕਿਹੜੀ ਕੱਟੀ ਹੈ ਜੀ?
ਆਵੇ ਪਈ।
ਠੀਕ ਹੈ ਜੀ, ਇਹ ਕੱਟੀ ਹੈ ਜੀ ਨਾਲ।
ਆਹ ਕੱਟੀ
ਹਾਂਜੀ, ਕਿੰਨਵਾਂ ਸੂਆ ਭਾਜੀ ਇਹਦਾ?
ਇਹ ਪਹਿਲਾ ਸੂਆ।
ਪਹਿਲਾ ਸੂਆ।
ਹਾਂ, ਨਾਲ ਪਹਾੜਾ ਲਈ।
ਅੱਛਾ ਜੀ, ਪਹਾੜਾ ਲੈਂਦੀ ਹੈ ਜੀ ਨਾਲ। ਦੁੱਧ ਦੱਧ ਕਿੰਨਾ ਹੈ ਥੱਲੇ?
ਉਮਰ ਦੇ ਹਿਸਾਬ ਨਾਲ ਉਹਦੀ ਉਮਰ
ਪਹਿਲਾਂ ਅੱਠ ਕਿਲੋ।
ਅੱਠ ਕਿਲੋ ਦੁੱਧ ਹੈ।
ਵੀ ਸਾਰੀ ਹੋ ਗਈ, ਢਾਈ ਤਿੰਨ
ਇਹਦਾ ਬੰਦ ਹੀ ਆਉਂਦੇ ਆ।
ਹਾਂਜੀ।
ਸਾਲ ਹੋ ਗਈ ਉਮਰ, ਅਜੇ ਕਿਤੇ ਨਿਆਣੀ ਉਮਰ ਆ।
ਅੱਛਾ ਜੀ, ਢਾਈ ਤਿੰਨ ਸਾਲ ਉਮਰ।
ਹਾਂ, ਉਹ
ਹਾਂ, ਤੇ ਇੰਨੀ ਕੀ ਹੈ।
ਇਹ ਪਹਿਲਾ
ਅੱਛਾ ਜੀ, ਠੀਕ ਹੈ ਜੀ, ਠੀਕ। ਪਹਿਲਾ ਸੂਆ, ਅੱਠ ਲੀਟਰ ਦੁੱਧ ਹੈ ਜੀ ਥੱਲੇ।
ਅੱਖ ਵਿਖਾ ਭਰਾਵਾਂ ਨੂੰ, ਬਿੱਲੀ ਮੜਕੀ ਅੱਖ ਵਿਖਾ ਤੇ ਟੇਢਾ ਹੀ ਇਹਦਾ ਕੱਟ ਵੇਖ ਲਾ, ਹੈਗਾ ਕਿ ਨਹੀਂ ਹੈਗਾ?
ਹਾਂਜੀ, ਲਓ ਜੀ। ਹਾਂਜੀ ਹਾਂਜੀ, ਹੈਗਾ ਜੀ।
ਲੱਗੀ
ਹਾਂ, ਬੱਗੀ ਮੁੱਛ,
ਬੱਗੀ ਮੁੱਛ, ਨਿੱਕਾ।
ਨਿੱਕਾ ਨਿੱਕਾ ਸਿੰਘ।
ਸਾਰੀਆਂ ਹੀ ਨਿਸ਼ਾਨੀਆਂ ਪੂਰੀਆਂ, ਸਾਰੀਆਂ ਹੀ, ਕਿਸੇ ਗੱਲੋਂ ਵੀ ਘੁੱਸੀ ਨੀ ਗੀ। ਜੋ ਬਣਸਿਆ ਜੇ ਆਖੀਏ ਨਾ, ਕਿਸੇ ਗੱਲੋਂ ਨੀ ਘੁੱਸੀ।
ਹਾਂਜੀ ਹਾਂਜੀ ਹਾਂਜੀ,
ਹਾਂ, ਇਹੋ ਜਿਹਾ ਹੀਰਾ ਲੱਭਿਆ ਨਹੀਂ ਲੱਭਦਾ।
ਠੀਕ ਹੈ ਜੀ, ਠੀਕ। ਚਵਾਈ ਚੂਈ ਚ ਕਿਵੇਂ ਆ ਜੀ?
ਦਵਾਈ ਆ ਇੱਕ ਨੰਬਰ ਭੋਲੀ
ਤੇਰਾ ਵੇਲਾ ਕੀ ਆ,
ਅੱਛਾ ਜੀ,
ਭੋਲੀ।
ਕਿਵੇਂ ਠੰਡੀ ਧੀਰੀ ਹੈ ਜੀ ਸਾਰੀ?
ਮੈਂ ਨਾ
ਬੜੀ ਪਰ ਭਰ ਗਈ।
ਕੋਈ ਵੀ ਜਿੱਦਾਂ ਮਰਜ਼ੀ ਚੋ ਸਕਦਾ, ਬਾਕੀ ਆਪਣੀ ਤਸੱਲੀ ਕਰਕੇ।
ਬੱਚਾ ਮਗਰੋਂ ਛੱਡੀ ਜਾ, ਪਹਿਲਾਂ ਪਹਾੜਾ ਪਾ ਕੇ ਚੋਲੀ।
ਹਾਂ, ਸਹੀ ਗੱਲ।
ਅੱਛਾ ਜੀ, ਬੱਚਾ ਮਗਰੋਂ ਛੱਡਦੇ, ਪਹਿਲੋਂ ਪਹਾੜਾ ਪਾ ਕੇ ਚੋ ਲੈਂਦੇ।
ਪਹਾੜੇ ਤੇ ਪਹਾੜੇ ਤੇ ਆਉਂਦੀ ਪਹਿਲਾਂ ਮੈਂ ਗੱਲੀ।
ਹਾਂਜੀ, ਠੀਕ ਹੈ ਜੀ। ਤੇ ਗਿੱਲ ਸਾਹਿਬ, ਕੀ ਰੇਟ ਕੀਤਾ ਜੀ ਇਹਦਾ?
ਮੁੱਲ ਇਹਦਾ ਪੰਜਾਸੀ ਅੱਸੀ ਤੇ ਮੰਨਦਾ
ਪਚਾਸੀ ਅੱਸੀ ਦੇ ਵਿੱਚ ਮਾਨਤਾਨ।
ਇਹ ਪਝੱਤਰ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਰੁਪਇਆ ਛੋੜ ਹੋਊਗੀ।
ਠੀਕ ਹੈ ਜੀ, ਪਚੱਤਰ ਹਜ਼ਾਰ ਦੇ ਵਿੱਚੋਂ
ਪਹੁੰਚ ਵਿੱਚੇ ਹੀ ਗੱਡੀ ਦੀ, ਵਿੱਚੇ ਹੀ ਪਹੁੰਚ।
ਵਿੱਚੇ ਹੀ ਪਹੁੰਚ।
ਇਹੋ ਜਿਹੇ ਭਾਅ ਨਹੀਂ ਕਿ ਮਿਲਣੇ।
ਤੇ ਸੌ ਸੌ
ਠੀਕ ਹੈ,
ਹਾਂ
ਕਿਲੋਮੀਟਰ
ਸੌ ਕਿਲੋਮੀਟਰ ਦੇ ਵਿੱਚ ਪਹੁੰਚ।
ਹਾਂ,
ਠੀਕ ਹੈ ਜੀ।
ਚੁਹੱਤਰ ਹਜ਼ਾਰ
ਚੁਹੱਤਰ, ਸੱਤਰ ਤੇ ਚਾਰ
ਚੁਹੱਤਰ ਹਜ਼ਾਰ।
ਹਮੇ ਦਾ ਨੌ ਬੜਾ ਲੱਗਾ।
ਹਾਂਜੀ, ਐ ਪੂਰਾ ਕੇ
ਵਿਖਾ ਭਰਾਵਾਂ ਨੂੰ।
ਹਾਂਜੀ ਭਾਈ, ਇਸ ਤਰ੍ਹਾਂ ਵਾਲੀ ਪਤਾ
ਇਹੋ ਜਿਹੇ ਗਿੱਲ ਸਾਹਿਬ ਤੁਸੀਂ ਲੱਭ ਕੇ ਕਿੱਥੋਂ ਲਿਆਉਂਦੇ ਜੀ?
ਇਹੋ ਜਿਹੇ ਨਗੀਨੇ ਆਈ ਤੇ ਜੋ ਵਰਤਿਆ ਉੱਤੇ ਹੀ ਖੜ ਜਾਂਦੇ ਆ।
ਹਾਂਜੀ,
ਸਾਰੇ ਕਿਤੇ ਇਹ ਥੋੜੀ ਆ ਵੀ ਵਾਰਾ ਤੁਰਿਆ ਫਿਰਦੇ, ਇਹ ਸੌ ਮਈ ਦੇ ਮਗਰ ਇੱਕ ਮਈ ਇਹੋ ਜਿਹੀ ਲੱਭਣੀ ਆ।
ਇਹ ਅੱਜ ਲੱਗੀ ਬਾਈ
ਲੱਭਣੀ ਲੱਭਣੀ। ਹਾਂਜੀ, ਤੇ ਚਲੋ ਜੀ, ਆਪਾਂ ਤੀਜੇ ਨਾਗ ਤੇ ਚੱਲੀਏ ਜੀ।
ਹਾਂ,
ਦਿਓ ਜਾਣਕਾਰੀ ਜੀ ਗਿੱਲ ਸਾਹਿਬ।
ਇਹਦਾ ਕਟਾ ਹਾ ਦੂਜਾ ਸੂਆ ਜੋ ਤੀਜਾ ਹੁੰਦਾ ਸੀ, ਦੂਜਾ ਨੀਲੀ ਰਾਵੀ ਜਿਹੀ ਆਉਂਦੀ ਆ।
ਅੱਛਾ ਜੀ, ਦੂਜਾ ਸੂਆ। ਠੀਕ ਹੈ, ਨੀਲੀ ਰਾਵੀ ਦੇ ਵਿੱਚ ਆਉਂਦੀ। ਦੂਸਰਾ ਸੂਆ ਜੀ ਇਹਦਾ।
ਅੱਖਾਂ ਬਿੱਲੀਆਂ, ਅੱਖਾਂ ਬਿੱਲੀਆਂ, ਮਗਰਲੇ ਪੈਰਾਂ 'ਚ ਬਾਪ।
ਅੱਛਾ ਜੀ, ਮਗਰਲੇ ਪੈਰਾਂ ਸੱਤ ਕਿਲੋ ਦੁੱਧ ਹੈ ਜੀ।
ਸੱਤ ਕਿਲੋ ਦੁੱਧ। ਹਾਂਜੀ,
ਆ ਨਾਲ ਕੀ ਕੱਟਾ ਜੀ।
ਘਟਾ ਘਟਾ
ਠੀਕ ਹੈ ਜੀ। ਦੂਸਰਾ ਸੂਆ ਜੀ ਇਹ।
ਦੂਸਰਾ ਦੂਸਰਾ ਤੀਜਾ ਵੀ ਹੋ ਸਕਦੀ, ਉਹ ਤਾਂ ਦੂਸਰਾ ਆਂਦੇ
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਹਾਂ।
ਡੇਢ ਮਹੀਨਾ ਹੋ ਗਿਆ ਸੂਈ ਨੂੰ। ਚਵਾਈ ਚੂਈ ਦੇ ਵਿੱਚ ਕਿਵੇਂ ਆ ਜੀ?
ਮੈਂ ਪੋਲੀ ਝੂਠ ਦਾ
ਠੀਕ ਹੈ, ਠੀਕ ਹੈ ਜੀ।
ਦਵਾਈ ਦਾ ਨਹੀਂ ਜੋਬਨ ਦਾ ਸਾਡਾ ਤੇ ਮਾੜਾ ਹੁੰਦਾ ਤੇ ਨਾ ਮਾੜਾ ਲੈਂਦੇ ਆ ਤੇ ਨਾ ਆਪਾਂ ਮਾੜਾ ਲਵਾਂਗੇ।
ਹਾਂਜੀ, ਠੀਕ ਹੈ। ਆ ਫੇਰ ਦੱਸ ਦਿਓ ਕਿੰਨਾ ਦੁੱਧ ਹੈ ਜੀ ਥੱਲੇ? ਸੱਤ ਕਿਲੋ ਦੁੱਧ ਹੈ ਜੀ ਪੱਕਾ। ਠੀਕ ਹੈ ਜੀ। ਤੇ ਕਿਵੇਂ ਠੰਡੀ ਸੀਲ ਹੈ ਜੀ ਪੂਰੀ?
ਹਾਂ, ਇਹਨਾਂ ਨੂੰ ਬੱਚੇ ਦੇ ਮਿਲਦੀ।
ਠੀਕ ਹੈ ਜੀ।
ਮੈਂ ਨਾ ਇਹ ਤੇ ਮਿਲਦੀ ਐ ਹੁੰਦੀ ਬੁੱਕ ਦੀ।
ਕਿੰਨਾ ਸੂਆ ਜੀ ਇਹਦਾ?
ਹਾਂ, ਦੂਜਾ ਉਹ ਜਾਂਦੇ, ਤੀਜਾ ਵੀ ਹੋ ਸਕਦੀ ਆ।
ਦੂਜਾ ਸੂਆ। ਦੂਜਾ ਸੂਆ, ਤੀਜਾ ਵੀ ਹੋ ਸਕਦੀ ਹੈ।
ਹਾਂਜੀ,
ਠੀਕ ਹੈ ਜੀ, ਠੀਕ।
ਉਹ ਸਿੰਘ ਕੱਢਣ ਕਰਕੇ ਇਹ ਵੀ ਦੂਜੇ ਆ।
ਅੱਛਾ ਜੀ, ਠੀਕ ਠੀਕ ਹੈ ਜੀ।
ਹਾਂ, ਜਿਹੜੀ ਗੱਲ ਆ
ਤੇ ਗਿੱਲ ਸਾਹਿਬ, ਕੀ ਰੇਟ ਕੀ ਕਰਤਾ ਜੀ ਇਹਦਾ?
ਲਾ ਲੈ।
ਇਹਦਾ
ਮੁੱਲ ਜਾਇਜ਼ ਆਪੇ ਕਰਦੇ, ਮੈਨੂੰ ਕੋਈ ਦੇਰੀ ਨਾ ਪਵੇ।
ਸੱਤਰ ਹਜ਼ਾਰ ਦੀ ਦੇ ਦਾਂਗੇ।
ਹਾਂ, ਦੇ ਦਾਂਗੇ।
ਸੱਤਰ ਹਜ਼ਾਰ ਜੀ।
ਇਹ ਦਵਾਂਗੇ ਪੈਂਹਠ ਹਜ਼ਾਰ ਦੇ ਵਿੱਚੇ ਪਹੁੰਚ, ਸੌ ਕਿਲੋਮੀਟਰ ਤੱਕ,
ਫੇਰ ਉਸੇ ਕਰੀ
ਕਿਹਦੇ ਤੱਕ?
ਕਿੰਨੇ ਤੱਕ ਜੀ?
ਸੌ ਕਿਲੋਮੀਟਰ ਤੱਕ
ਨਹੀਂ ਨਹੀਂ, ਕਿੰਨੇ ਦਾ ਕੀ ਰੇਟ? ਪੈਂਹਠ ਹਜ਼ਾਰ,
ਪੈਂਹਠ ਹਜ਼ਾਰ ਦੇ ਵਿੱਚੇ ਹੀ ਪਹੁੰਚ।
ਪੈਂਹਠ ਹਜ਼ਾਰ ਦੇ ਵਿੱਚ ਪਹੁੰਚ। ਠੀਕ ਹੈ ਜੀ, ਸੌ ਕਿਲੋਮੀਟਰ ਹੈ ਇਹ।
ਹਾਂ, ਹੈਗੀ ਗੱਡੇ ਵਰਗੀ ਆ, ਪੈਂਹਠ ਵਾਲੀ ਨਹੀਂ ਕੋਈ ਗੱਲ ਹੀ ਨਹੀਂ।
ਹਾਂਜੀ ਪੂਰੀ, ਹਾਂਜੀ ਹਾਂਜੀ।
ਹਾਂ,
ਚਲੋ ਜੀ, ਤੇ ਅਗਲੇ ਨਾਗ ਤੇ ਚੌਥੇ ਨਾਗ ਬਾਰੇ ਦਿਓ ਜਾਣਕਾਰੀ।
ਮੈਂ ਖਾਂ
ਆਵੇ ਉਹਦੀ ਕੱਟੀ
ਨਹੀਂ
ਲਓ ਜੀ,
ਆ ਨਹੀਂ ਵਿਖਾ ਭਰਾਵਾਂ ਨੂੰ ਥਣ ਵੇਲਾ ਪੀੜੀ ਦੇ ਪਾਵੇ ਆ ਜੇ।
ਨਹੀਂ
ਲਓ ਜੀ, ਇਹਦੇ ਮਗਰ ਵੀ ਕੱਟੀ ਹੈ ਜੀ ਨਾਲ।
ਚੱਲ ਚੱਲ ਨਹੀਂ ਗੱਡੀ।
ਕਿੰਨਾ ਚਿਰ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਕੋਈ ਢਾਈ ਮਹੀਨੇ ਲਾ ਲੇ, ਕੋਈ ਤਿੰਨ ਲਾ ਲੇ।
ਠੀਕ ਹੈ, ਢਾਈ ਤਿੰਨ ਮਹੀਨੇ। ਕਿੰਨਵਾਂ ਸੂਆ ਇਹਦਾ? ਦੂਸਰਾ ਸੂਆ ਜੀ। ਐ ਪੂਰੀ ਭਲੀ ਆ ਜੀ।
ਮੈਂ ਤਾਂ ਵੇਖ ਹੋਣੀ ਕਿੱਡੀ ਮੈਂ
ਹੈਂ ਹਾਂਜੀ, ਸਿੰਗ ਸੁੰਗ ਐ ਚੰਗੇ ਪੂਰੇ।
ਮੈਂ ਵੀ ਰਾਜੀ ਹਾਂ।
ਹਾਂਜੀ, ਪੂਰੀ ਚੰਗੀ ਰਾਜੀ ਆ ਤੇ।
ਹਾਂ ਹਾਂ, ਇਹਦਾ ਵੀ ਬੜਾ ਸੂਤ ਹੋ ਜਾਣਾ ਹੈ।
ਤੇ ਕਿੰਨਾ ਦੁੱਧ ਹੈ ਜੀ ਇਹ ਥੱਲੇ ਭਾਜੀ?
ਇਹ ਥੱਲੇ ਦੁੱਧ ਉਹ ਅੱਠ ਸਾਢੇ ਸੱਤ ਕਿਲੋ ਦੀ ਫੁੱਲ
ਅੱਠ, ਸਾਢੇ ਸੱਤ ਦੀ ਫੁੱਲ ਗਰੰਟੀ। ਠੀਕ ਹੈ ਜੀ, ਠੀਕ ਹੈ।
ਉਹ ਤੇ ਇਹੋ ਜੀ ਮਹੀਂ ਇਹਨਾਂ ਗੱਡਿਆ ਤੇ ਕੱਢੂਗੀ ਕਿਹੜੀ, ਇਹ ਵੀ ਤੂੰ ਮੈਨੂੰ ਦੱਸ।
ਹਾਂਜੀ,
ਖਾਣ ਵਧੀਆ
ਵਿਖਾ ਇੱਕ ਵਾਰੀ ਕਿਹੜਾ ਭਰਾਵਾਂ ਨੂੰ ਵਿਖਾ।
ਸੱਤ ਸੱਤ ਲੀਟਰ, ਸੱਤ ਲੀਟਰ ਦੁੱਧ ਹੈ ਜੀ ਇਹ ਥੱਲੇ।
ਜੀ ਜੀ,
ਸੱਤਾਂ ਤੋਂ ਬਾਹਰ ਹੋਊਗਾ।
ਸੱਤਾਂ ਤੋਂ ਬਾਹਰ ਹੋਊਗਾ ਗਿੱਲ ਸਾਹਿਬ ਆਂਦਾ ਤੂੰ।
ਸੱਤਾਂ ਤੋਂ ਬਾਹਰ। ਠੀਕ ਹੈ ਜੀ, ਸੱਤਾਂ ਤੋਂ ਬਾਹਰ ਹੋਊਗਾ ਜੀ। ਠੀਕ ਹੈ ਜੀ। ਦੂਸਰਾ ਸੂਆ।
ਠੰਡੀ ਵੇਖ ਲੈ ਕਿੱਡੀ ਧੀਰੀ ਕਿੱਡੀ ਆਪਣਾ ਖਲੋਤੀ ਆ, ਕੋਈ ਆਏ ਕੋਈ ਇਹੋ ਜਿਹੀ ਗੱਲ।
ਹਾਂਜੀ ਹਾਂਜੀ, ਕਿੱਡੀ ਠੰਡੀ ਹੈ, ਜਿੱਥੇ ਖਿਲਾਰਿਆ ਉੱਥੇ ਖਲੋ ਗਈ। ਹਾਂਜੀ, ਤੇ ਚਵਾਈ ਚੂਈ ਚ ਗਿੱਲ ਸਾਹਿਬ ਕਿਵੇਂ?
ਹਾਂ, ਠੰਡੀ ਤੇ ਬਿਲਕੁਲ
ਬੋਲੀ ਸਾਨੂੰ ਇੱਕ ਦੱਸ ਦਿਓ।
ਹਾਂਜੀ,
ਰੱਬ ਦੇ ਨਾਮ ਠੰਡੇ ਤੋਂ ਕਰਦੀ ਥੋੜਾ ਹੁਣ ਪਾਈ ਲੈਂਦੇ ਤੇ
ਲੇਵਾ ਲੂਆ ਚੰਗਾ ਇਹਦਾ,
ਉਹ ਬਣੇ ਕਰ ਲੈ
ਤਾਂ ਬੰਦ ਕਰਾ।
ਬਾਲਟਾ ਲੈ ਕੇ ਮਾਰ ਮਾਰ।
ਐ ਪੂਰੀ ਕਾਲੀ ਸ਼ਾਹ।
ਇਸ ਤਰ੍ਹਾਂ
ਹਾਂਜੀ ਦੋਸਤੋ, ਨਾਲ ਇਹਦੇ ਕੱਟੀ ਹੈ ਜੀ। ਤੇ ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਫੇਰ ਦੱਸ ਦਿਓ ਜੀ ਇੱਕ ਵਾਰੀ।
ਬਹੁਤ ਵਧੀਆ। ਢਾਈ ਮਹੀਨੇ, ਦੋ ਤੋਂ ਢਾਈ ਮਹੀਨੇ ਦੇ,
ਢਾਈ ਮਹੀਨੇ। ਠੀਕ ਹੈ ਜੀ। ਤੇ ਦੁੱਧ ਫੇਰ ਦੱਸ ਦਿਓ ਕਿੰਨਾ ਜੀ ਗਿੱਲ ਸਾਹਿਬ ਇਹਦਾ?
ਸਾਢੇ ਸੱਤ।
ਸਾਢੇ ਸੱਤ। ਠੀਕ ਹੈ, ਪੂਰਾ ਪੱਕਾ, ਬਾਕੀ ਆਪਣੀ ਤਸੱਲੀ ਕਰਕੇ। ਹਾਂਜੀ, ਤੇ ਗਿੱਲ ਸਾਹਿਬ ਕੀ ਰੇਟ ਕਰਦਾ ਜੀ ਇਹਦਾ?
ਇਹਦਾ ਪਝੱਤਰ ਹਜ਼ਾਰ ਰੁਪਏ ਮਾਨਾ।
ਪਝੱਤਰ ਹਜ਼ਾਰ ਦੇ ਵਿੱਚ ਮਾਨਤਾ। ਪ੍ਰਤਾਪ ਜੀ,
ਸੱਤਰ ਹਜ਼ਾਰ ਚ ਪਹੁੰਚ ਕਰ ਦਾਂਗੇ ਕਿ ਸਿੱਧਾ ਹੀ ਕੰਮ ਪਹੁੰਚ।
ਸੱਤਰ ਹਜ਼ਾਰ ਦੇ ਵਿੱਚ ਪਹੁੰਚ। ਠੀਕ ਹੈ ਜੀ, ਸੌ ਕਿਲੋਮੀਟਰ ਦੇ ਵਿੱਚ।
ਹਾਂ
ਠੀਕ ਹੈ ਜੀ, ਠੀਕ। ਚਲੋ ਜੀ, ਆਪਾਂ ਅਗਲੇ ਨਾਗ ਤੇ ਚੱਲਦੇ ਹਾਂ, ਗਾਵਾਂ ਦੀ ਸ਼ੁਰੂਆਤ ਕਰੀਏ। ਦੱਸੋ ਜੀ ਗਿੱਲ ਸਾਹਿਬ ਇਹਦੇ ਬਾਰੇ ਜਾਣਕਾਰੀ।
ਸੱਤਾਂ ਮਹੀਨੇ ਗੱਭਣ, ਦੂਜੇ ਸੂਏ ਸੁਣਾ ਕੰਮ, ਸੱਤ ਸੱਤ ਕਿਲੋ ਹੀ ਦੁੱਧ।
ਹਾਂਜੀ, ਸੱਤਾਂ ਮਹੀਨਿਆਂ ਦੀ ਗੱਭਣ। ਹਾਂਜੀ, ਦੂਸਰੇ ਸੂਏ ਸੂਣਾ, ਸੱਤ ਕਿਲੋ ਦੁੱਧ ਹੈ ਜੀ। ਠੀਕ ਹੈ ਜੀ, ਸੱਤਾਂ ਮਹੀਨਿਆਂ ਦੀ ਗੱਭਣ, ਸੱਤ ਕਿਲੋ ਦੁੱਧ, ਦੂਸਰੇ ਸੂਏ ਸੂਣਾ, ਅਗਲਾ ਅਗਲਾ ਸੂਆ ਦੂਜਾ।
ਇਹਨੂੰ ਧਿਆਨ ਨਾਲ ਹੌਲੀ ਜਿਹੀ ਕਦੀ ਤਿਲਕ ਨਾ ਜਾਵੇ, ਐਂ ਕੱਢ ਦਾ।
ਬਿਲਕੁਲ ਬਿਲਕੁਲ।
ਲੇਵਾ ਲੂਆ ਚੰਗਾ ਜੀ। ਨਸਲ ਵੀ ਦੱਸ ਦਿਓ ਜੀ।
ਅੱਛਾ।
ਨਾ ਲੈ ਕੇ ਪੂਰੀ ਪੱਟੀ ਬੱਚੀ, ਪੂਰੀ ਪੱਟੀ।
ਐਚ ਐਫ। ਐਚ ਐਫ, ਠੀਕ ਹੈ ਜੀ, ਠੀਕ। ਤੇ ਪਿਛਲੇ ਸੂਏ ਦਾ ਰਿਕਾਰਡ?
ਹੈਗਾ ਵੀਹ ਕਿਲੋ ਦਾ।
ਵੀਹ ਕਿਲੋ ਦਾ ਰਿਕਾਰਡ ਹੈ ਜੀ। ਠੀਕ ਹੈ ਜੀ। ਐ ਪੂਰੀ ਠੰਡੀ ਸੀਲ ਹੈ, ਚਵਾਈ ਚੂਈ ਦੇ ਵਿੱਚ ਕਿਵੇਂ?
ਇੱਥੇ ਚੜ ਗਿਆ ਪੰਜ।
ਅੱਛਾ ਜੀ, ਇਦਾਂ ਬਿਨਾਂ ਪਹਾੜੇ ਤੋਂ ਹੀ।